ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੂਰਜ ਨਹੀਂ ਨਿਕਲਿਆ ਅਜੇ, ਆ ਰਹੇ ਆਪਣੇ ਪਸ਼ੂ ਤੇ ਬਸ ਤਿਆਰੀ ਇਹਨਾਂ ਦੀ ਅੰਦਰ ਲਿਆਉਣ ਨੂੰ। ਇੱਧਰ ਕਲੋਨੀ, ਇੱਧਰ ਲੋਕ ਕਰਦੇ ਨੇ ਸੈਰ। ਠੀਕ ਹੈ। ਪੱਠੇ ਪੈ ਗਏ ਆਪਣੇ ਤੇ ਇੱਧਰ ਵੀ ਪੈ ਗਿਆ। ਉਹ ਤਾਂ ਟੋਕਰਾ ਦੂਜਾ ਲਿਆ ਉਹ ਟੋਕਰਾ। ਇਹਨੂੰ ਟੈਂਕੀ ਤੇ ਰੱਖੋ, ਉਧਰਲਾ ਟੋਕਰਾ ਲਿਆ ਨਵਾਂ। ਪੱਠੇ ਪੈ ਗਏ ਰਹੇ ਆ, ਇੱਧਰ ਵੀ ਪੈ ਗਏ ਆਪਣੇ। ਹੁਣ ਲਿਆਵਾਂਗੇ ਗਾਵਾਂ। ਪੱਠਿਆਂ ਵਾਲਾ ਕੰਮ ਨਿਬੜ ਚੱਲਿਆ, ਬੱਕਰੀਆਂ ਤੇ ਕੱਟੀਆਂ ਰਹਿ ਗਈਆਂ ਉੱਧਰ। ਤੇ ਆ ਹਰੇ ਜਿਹੇ ਹੋਏ ਆ, ਮਸਾਂ ਜਾਨ ਛੁੱਟੀ ਨੇ। ਤੇ ਸਵੇਰੇ ਸਵੇਰੇ ਤਾਂ ਦਾਣਾ ਪਾਓ ਡੇਲੀ, ਤੂੜੀ ਦਾਣਾ। ਅੱਕ ਗਈਆਂ ਸੀ ਇਹ ਵੀ ਖਾ ਖਾ ਕੇ, ਤੇ ਹੁਣ ਹਰਿਆ ਹੋਇਆ ਤਾਂ ਥੋੜ੍ਹਾ ਜਿਹਾ ਸਾਹ ਆਇਆ ਸਾਨੂੰ ਵੀ ਤੇ ਇਹਨਾਂ ਨੂੰ ਵੀ। ਠੀਕ ਹੈ, ਨਾਲੇ ਦਾਣਾ ਘਟਿਆ। ਆਹ ਦਾਣੇ ਦੇ ਗੱਟੇ ਆਪਣੇ ਬਚੇ ਹੁਣ, ਕਿਉਂਕਿ ਟਾਈਮ ਹੀ ਪਾਈਦਾ ਸ਼ਾਮ ਨੂੰ, ਕਿਉਂਕਿ ਆਪਣੀਆਂ ਗਾਵਾਂ ਹੁਣ ਡਰਾਈ ਤੇ ਸਾਰੀਆਂ, ਦੋਵਾਂ ਦਾ ਦੁੱਧ ਕੱਢੀਦਾ, ਬਾਕੀ ਸਭ ਡਰਾਈ ਤੇ ਹੁਣ। ਤੇ ਸ਼ਾਮ ਨੂੰ ਪਾ ਦਈਦਾ ਦਾਣਾ। ਚਲੋ। ਮੱਝ ਨੂੰ ਬਹੁਤ ਅੱਧਾ ਟੋਕਰਾ ਪਾਉਂਦੇ ਆ?
ਉਹ ਭਰ ਕੇ ਨਹੀਂ ਪਾਉਂਦੇ ਤੇ ਨਾ ਅੱਧਾ ਪਾਉਂਦੇ।
ਚੱਲ ਕੋਈ ਨਹੀਂ ਜਿੰਨਾ ਠੀਕ ਹੈ। ਬੱਕਰੀਆਂ ਦਾ ਸਰਜੂ ਨਾ, ਕੱਟੀਆਂ ਦਾ ਵਾਧੂ ਆ। ਕੋਈ ਨਹੀਂ, ਪੱਠੇ ਤਾਂ ਵਾਧੂ ਆ। ਹਰਿਆ ਤਾਂ ਟੋਕਰਾ ਟੋਕਰਾ ਰਲ ਜੇ, ਬਹੁਤ ਹੋ ਜਾਂਦਾ। ਇਹ ਆਪਣਾ ਡੇਅਰੀ ਫਾਰਮ ਨਿੱਕਾ ਜਿਹਾ। ਇਹਦੇ ਤੇ ਆਪਣਾ ਮੰਜਾ ਡਿੱਗ ਗਿਆ ਸੀ ਉੱਤੋਂ ਛੱਤ ਤੋਂ, ਆਪਣੀ ਪਲੇਟਾਂ। ਠੀਕ ਹੈ, ਆਹ ਫੁਹਾਰੇ ਲੱਗੇ ਆਪਣੇ। ਇਹ ਫੁਹਾਰੇ ਚਲਾ ਦਿੰਦੇ ਆਪਾਂ 11 ਵਜੇ, ਫਿਰ ਕੱਢਦੇ ਕੂਲਿੰਗ ਕੂਲਿੰਗ। ਉਧਰ ਪਾਉਣੇ ਹੁਣ ਗਾਵਾਂ ਲਿਆਈਏ। ਚੱਲ ਖੋਲ ਫਿਰ ਇੱਕ ਗਾਵਾਂ।
ਇੱਥੇ ਮੈਂ ਖੜ੍ਹਦਾ ਅੱਗੇ। ਜਵਾਕ ਮਹਿਨਤੀ। ਓਏ, ਆਵਾਜ਼ਾਂ ਮਾਰਨ ਲੱਗ ਪਈਆਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉੱਤੇ ਛਾਲ ਮਾਰੋ। ਇੱਕ ਸਾਡਾ ਡੌਗ ਆਪਣਾ ਜਰਮਨ, ਬੜੀ ਰਖਵਾਲੀ ਹੈ ਕੁੱਤੇ ਦੀ, ਬਹੁਤ ਰਖਵਾਲੀ ਹੈ। ਮੈਂ ਨਾ ਸਾਰੀ ਰਾਤ ਨਹੀਂ ਸੌਂਦਾ ਇਹ। ਸਗੋਂ ਸਾਡੇ ਕੋਲ ਨਾ ਸੇਵਾ ਘੱਟ ਹੁੰਦੀ ਥੋੜ੍ਹੀ ਜਿਹੀ ਕੁੱਤੇ ਦੀ, ਕਿਉਂਕਿ ਡੰਗਰ ਪਸ਼ੂ ਜ਼ਿਆਦਾ ਹੋਣ ਕਰਕੇ ਨਾ ਇੱਧਰ ਜ਼ਿਆਦਾ ਬਿਜ਼ੀ ਰਹੀਦਾ। ਤੇ ਫਿਰ ਵੀ ਕੋਸ਼ਿਸ਼ ਕਰੀਦਾ ਆਪਦੀ ਇਹਨੂੰ ਚੰਗਾ, ਮਤਲਬ ਰੋਟੀ ਨਹੀਂ ਮਾੜੀ ਪਾਉਂਦੇ ਆਪਾਂ, ਦੁੱਧ, ਦਹੀਂ ਦੂਹੀਂ ਬਹੁਤ ਸਾਰਾ ਕੁਛ ਹੀ ਪਾਉਂਦੇ ਹਾਂ ਆਪਾਂ। ਆ ਜਾਓ, ਆ ਜਾਓ ਪੁੱਤਰ, ਆ ਜਾਓ, ਆ ਜਾਓ, ਭੱਜੋ, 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 ਭੱਜੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੇਰਾ ਸਰੀਰ ਨਾ ਕਿਤੇ ਰਾਜੀ ਹੋਇਆ, ਤੂੰ ਐਂ ਹੀ ਰਹਿਣਾ। ਚੱਲ, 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 ਸਿੱਧੀ ਚੱਲ ਤੂੰ। ਖਲੋ ਜਾ, ਗੱਟਾ ਡੇਗ ਦੇਂਗੀ। ਚੱਲ। ਚੱਲ। ਚੱਲ, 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 ਟਿਕਾਣੇ ਤੇ ਚੱਲ। ਚੱਲ ਪੁੱਤਰ ਤੂੰ ਚੱਲ, ਚੱਲ, ਚੱਲ। ਆ ਬਹੁਤ ਸ਼ਰੀਫ ਗਾਂ ਹੈ। ਡਰਾਈ ਹੋ ਗਈ ਇਹ ਵੀ। ਕਰਦੇ ਇਹਨੂੰ ਵੀ ਹੌਲੀ ਹੌਲੀ ਰਾਜੀ ਹੋ ਜਾਣਗੇ ਹੁਣ। ਤੇ ਇੱਧਰ ਆਪਣੀਆਂ ਇਹਨਾਂ ਨੇ ਪੱਠੇ ਸੁੱਟਣੇ ਸੁੱਟਣੇ, ਭਾਵੇਂ ਇਹਨਾਂ ਨੂੰ ਆਟਾ ਹੀ ਪਾ ਦਿਓ। ਇਹਨਾਂ ਨੂੰ ਕਹਿੰਦੇ ਹੁੰਦੇ ਨਾ, ਚੰਗੀ ਫੀਡ ਚੱਲਦੀ ਹੈ, ਠੀਕ ਹੈ। ਹੈਫਰ ਡਰਾਈ ਕਾਊ ਚੱਲਦੀ ਇਹਨਾਂ ਨੂੰ। 3 ਕਿਲੋ ਇੱਕ ਨੂੰ ਦਈਦੀ ਆ, 6 ਕਿਲੋ ਫੀਡ ਪਾਈਦੀ ਇਹਨਾਂ ਨੂੰ। ਤੇ ਦੋਵੇਂ ਆਪਣੀਆਂ ਗੱਭਣ ਵਹਿੜਾਂ। ਆਹ ਤਾਂ ਤਲੀ ਪੱਟ ਗਈ ਜਮਾਂ, ਉਹ ਵੀ ਲੱਗ ਗਈ 3 ਮਹੀਨਿਆਂ ਦੇ ਨੇੜੇ। ਤੇ ਇੱਧਰ ਸਾਰੀਆਂ ਹੀ ਡਰਾਈ ਆ, ਦੋਵਾਂ ਨੂੰ ਛੱਡ ਕੇ। ਇਹਦੇ ਥੱਲੇ ਵੀ ਇੰਨਾ ਨਹੀਂ ਹੈਗਾ, ਥੋੜ੍ਹਾ ਹੀ ਆ, ਪਰ ਚੱਲ ਦੁੱਧ ਦਿੰਦੀ ਆ, ਆਹ ਦਿੰਦੀ ਇੱਕ ਕਾਲੀ ਗਾਂ, ਇਹ ਆਪਾਂ ਮੁੱਲ ਲਈ ਸੀ ਬਾਈ। ਆ ਬਾਕੀ ਸਾਰੀਆਂ ਡਰਾਈ ਕਰਤੀਆਂ। ਲਓ ਜੀ, ਛੋਟੀ ਪਨੀਰੀ ਦਾ ਵੀ ਪੱਠੇ ਰਲ ਗਏ, ਠੀਕ ਹੈ, ਖਾਂਦੇ ਰਹਿਣਗੇ ਆਪੇ।
ਦੋਸਤੋ, ਆਹ ਆਪਣੇ ਕੋਲ ਦੋ ਕੱਟੀਆਂ ਤੇ ਇੱਕੋ ਏਜ ਦੀਆਂ, ਇੱਕੋ ਸਿੰਗੀ, ਇੱਕੋ ਹੀ ਸਾਰਾ ਕੁਛ। ਆਹ ਬਜਰੰਗੀ ਦੀ ਆ, ਆਹ ਨੀਲੀ ਦੀ ਆ, ਠੀਕ ਹੈ ਜੀ। ਇਹਦੀ ਮਾਂ ਵੀ ਨੀਲੀ ਦੀ ਬਹੁਤ ਚੰਗੀ ਸੀ, ਘੱਟੋ ਘੱਟ ਵੀ 15-16 ਕਿਲੋ ਦੁੱਧ ਦਿੰਦੀ ਸੀ। ਤੇ ਇਹਦੀ ਮਾਂ ਥੱਲੇ ਵੀ ਬਹੁਤ ਆ, ਦੂਸਰੀ ਦੇ ਥੱਲੇ ਤਾਂ ਵੀ, ਉਹ ਥੱਲੇ ਤਾਂ 20 ਲੀਟਰ ਦੇ ਕਰੀਬ ਹੈ। ਪਰ ਇੱਥੇ ਗੱਲ ਹੁੰਦੀ ਇੱਕ ਬਰੀਡ ਦੀ, ਇੱਕ ਕੁਆਲਿਟੀ ਦੀ, ਠੀਕ ਹੈ ਜੀ। ਚੰਗਾ ਸੀਮਨ ਰੱਖਿਆ ਤੇ ਵੇ ਕਿੱਡਾ ਬੱਚਾ ਆ। ਤੇ ਇਹਦੀ ਵੀ ਮਾਂ ਵੇਲਾ ਕਿਸੇ ਗੱਲੋਂ ਘੱਟ ਨਹੀਂ ਸੀ, ਪਰ ਉਹ ਕਹਿੰਦੇ ਨਾ ਗ੍ਰੇਡਡ ਜਿਹੀ ਹੈ। ਤੇ ਜੇ ਇਹਦੀ ਮਾਂ ਥੱਲੇ ਚੰਗਾ ਬੱਚਾ ਰੱਖਿਆ ਹੁੰਦਾ ਤੇ ਅੱਜ ਇਹਦੀ ਵੀ ਚੰਗੀ ਗਰੋਥ ਹੋਣੀ। ਇੱਕੋ ਪੱਠੇ ਪੈਂਦੇ, ਇੱਕੋ ਖਲ ਪੈਂਦੀ, ਇੱਕੋ ਫੀਡ ਪੈਂਦੀ ਹੈ। ਤੇ ਆਹ ਘੱਟੋ ਘੱਟ 2 ਕੁਇੰਟਲ ਦੇ ਨੇੜੇ ਲੱਗੀ ਪਈ ਤੇ ਆਹ 1.5 ਕੁਇੰਟਲ ਦਾ, ਪਰ ਘੱਟੋ 50-60 ਕਿਲੋ ਦਾ ਫਰਕ ਹੈਗਾ। 8 ਵੱਜ ਗਏ। 8 ਵਜੇ ਆਪਾਂ ਕੀ ਕੀ ਨਿਬੇੜਤਾ?
ਚੋਇਆ ਡੰਗਰ, ਪੱਠੇ ਪਾ ਲਏ, ਪਾਣੀ ਢਾਹ ਲਿਆ।
ਪਾਣੀ ਡਾਹ ਤਾ, ਹੁਣ ਬਸ ਨਹਾਉਣੀਆਂ।
ਹੋਰ।
ਤੇ ਆਹੀ ਰਹਿ ਗਈ ਸਫਾਈ।
ਹੋਰ।
ਦੋਸਤੋ ਵੇਖ ਲਓ, ਜਿਵੇਂ ਆਪਾਂ ਕਹਿ ਦਿੰਦੇ ਨਾ ਜੇ ਟਾਈਮ ਨਾਲ ਉੱਠ ਕੇ ਨਿਬੇੜੀਏ, ਤੇ ਲਗਭਗ ਅਸੀਂ ਹੁਣ ਸਵੇਰੇ ਟਾਈਮ ਨਾਲ ਉੱਠ ਕੇ ਪੱਠੇ ਪਾ ਦਈਦੇ ਆ, ਸਾਰਾ ਕੁਛ ਕਰ ਦਈਦਾ। ਹੁਣ 8:30 ਵਜੇ ਆ, ਮਤਲਬ ਪੂਰੇ 8 ਵਜੇ ਆ, 8:30, 8:45 ਵਜੇ ਤੱਕ, ਅੱਧੇ ਪੌਣੇ ਘੰਟੇ 'ਚ ਆਪਾਂ ਸਾਰਾ ਮਤਲਬ ਇਹਨਾਂ ਨੂੰ ਨਵ੍ਹਾ ਕੇ ਸਫਾਈ ਕਰਕੇ ਫ੍ਰੀ ਹੋ ਜਾਵਾਂਗੇ। ਫਿਰ ਵੇਖਾਂਗੇ ਸ਼ਾਮ ਨੂੰ 3 ਵਜੇ, 3:30, 4, 3:30, 4, ਇੱਥੇ ਪੱਠੇ ਪਾਈ ਦਾ, ਕੋਈ ਗਰਮੀ ਬਹੁਤ ਹੁੰਦੀ ਹੁਣ। ਤੇ ਸਫਾਈ ਵੀ ਸਮਝੋ ਇੱਧਰੋਂ ਹੋ ਗਈ, ਕਰੀ ਜਾਂਦਾ ਏ। ਤੇ ਅੱਜ ਗਿਆ ਸੀ ਰੇਸ ਲਾਉਣ?
ਅੱਜ ਹੀ ਆਏ।
ਹੈਂ? ਕਿੱਧਰ ਨੂੰ ਗਿਆ ਏ?
ਸੰਘੇ ਵੱਲ।
ਅੱਛਾ, ਰੋਡ ਤੇ ਨਾ ਲਾਇਆ ਕਰ ਪੁੱਤ, ਇੱਥੇ ਨਾ ਕੱਚੇ ਜਿਹੜਾ ਹੈਗਾ ਨਾ ਗਰਾਊਂਡ ਆਪਣਾ, ਆਹ ਜਿਹੜਾ ਪਿਛਲੀ ਕਲੋਨੀ ਵਾਲਾ, ਇੱਥੇ ਲਾ ਲਿਆ ਕਰ ਸਗੋਂ ਵਧੀਆ, ਕਿਉਂਕਿ ਕੱਚੇ ਤੇ ਭੱਜਣਾ ਚਾਹੀਦਾ ਬੰਦੇ ਨੂੰ। ਜੇ ਆਪਾਂ ਪੱਕੇ ਤੇ ਭੱਜਦੇ ਨਾ ਤੇ ਆਪਣੇ ਗੋਡਿਆਂ ਤੇ ਜਿਹੜੇ ਲਿਗਾਮੈਂਟ ਹੁੰਦੇ ਨਾ, ਇਹਨਾਂ ਤੇ ਜ਼ੋਰ ਪੈਂਦਾ ਫਿਰ। ਤੇ ਜਦੋਂ ਪਿੱਛੋਂ ਨਹੀਂ, ਫਿਰ ਬਾਅਦ ਚ ਜਦੋਂ ਦਿੱਕਤ ਹੁੰਦੀ ਹੈ, ਫਿਰ ਇਹ ਦੁਖਣ ਲੱਗ ਪੈਂਦੇ ਆ ਗੋਡੇ। ਪੱਕੀ ਤੇ ਕਦੀ ਵੀ ਰੇਸ ਨਹੀਂ ਲਾਉਣੀ ਚਾਹੀਦੀ, ਕਦੀ ਵੀ। ਜੇ ਰਨਿੰਗ ਕਰਨੀ, ਕੱਚੇ ਤੇ ਰਨਿੰਗ ਕਰੋ, ਜੇ ਰਨਿੰਗ ਕਰਨੀ ਹੈ ਤਾਂ। ਅੱਗੇ ਤੋਂ ਧਿਆਨ ਰੱਖੀਂ, ਪੱਕੀ ਤੇ ਨਹੀਂ ਭੱਜਣਾ, ਕੱਚੇ ਤੇ ਭੱਜਣਾ। ਨਾਲੇ ਜਿਹੜੇ ਬੰਦੇ ਨੇ ਕਬੱਡੀ ਖੇਡਣੀ ਨਾ, ਉਹਨੂੰ ਤੇ ਖਾਸ ਕਰ, ਕਿਉਂਕਿ ਜਿੰਨੀ ਆਪਾਂ ਗਰਾਊਂਡ ਪ੍ਰੈਕਟਿਸ ਕਰਾਂਗੇ ਨਾ, ਓਨਾ ਹੀ ਬੰਦਾ ਸੈੱਟ ਹੁੰਦਾ। ਆਹ ਰਹਿ ਗਈ, ਬਾਹਰਲੀ ਰਹਿ ਗਈਆਂ।
ਹੋਰ।
ਕਿੰਨੇ ਮੁੰਡੇ ਹੋਰ ਵੀ ਹੁੰਦਾ, ਇਕੱਲਾ ਹੁੰਦਾ?
ਦੋ ਜਣੇ ਨੇ।
ਤਾਂ ਇੱਥੇ ਪਿੱਛੇ ਗਰਾਊਂਡ 'ਚ ਲਾਇਆ ਕਰੋ ਪ੍ਰੈਕਟਿਸ। ਟਾਇਰ ਲਿਆਉਂਦੇ ਆ। ਅੱਛਾ, ਟਾਇਰ ਲਿਆ ਕੇ ਨਾ, ਇੱਕ ਵੱਡਾ ਟਾਇਰ ਟਰੈਕਟਰ ਦਾ ਤੇ ਇੱਕ ਛੋਟਾ ਟਾਇਰ, ਉਹਦੇ ਨਾਲ ਬਣਦੀ ਫਿਰ ਪ੍ਰੈਕਟਿਸ, ਰੱਸੀ ਬੰਨ੍ਹ ਕੇ, ਠੀਕ ਹੈ। ਟਾਇਰ ਨੂੰ ਜਿੰਨਾ ਪਲਟਾ ਮਾਰੋਗੇ ਵੱਡੇ ਨੂੰ, ਹਥੌੜੇ ਨਾਲ ਮੰਨ ਲਾ ਵੀ ਪ੍ਰੈਕਟਿਸ ਕਰੋ, ਬੜੀ ਜਾਨ ਪੈਂਦੀ ਸਰੀਰ 'ਚ।
ਇੱਕ ਨਾ ਜਿਵੇਂ ਆਪਣਾ ਉਹ ਲਾਸਟ ਆਪਣਾ ਨਾ ਨੂਰ, ਉਹ ਜਿਵੇਂ ਲਾਸਟ ਉੱਤੇ ਆਪਣੀ ਦੂਸਰੀ ਮੰਜ਼ਿਲ ਆ, ਉੱਥੇ ਨਾ ਭੋਣੀ ਬੰਨ੍ਹੀ ਹੋਵੇ ਇੱਕ, ਭੋਣੀ ਬੰਨ੍ਹ ਕੇ ਰੱਸਾ ਲਮਕਾਇਆ ਹੋਵੇ, ਥੱਲੇ ਵੇਟ ਪਾਇਆ ਹੋਵੇ ਤੇ ਬੰਦਾ ਉੱਤੇ ਚੜ੍ਹ ਕੇ ਮੰਨ ਲਾ ਭੋਣੀ ਖਿੱਚੇ ਨਾ, ਤੇ ਬਾਹਾਂ 'ਚ ਬਹੁਤ ਜ਼ੋਰ ਪੈਂਦਾ ਬੰਦੇ ਦੇ, ਫਿਰ ਜਾਨ ਹੁੰਦੀ ਸਰੀਰ 'ਚ, ਬਾਹਾਂ 'ਚ ਜ਼ੋਰ ਹੁੰਦਾ। ਤੇ ਜੇ ਆਪਾਂ ਟਾਇਰ ਪਲਟਾ ਦੇਵਾਂਗੇ, ਨਾਲੇ ਬਾਹਾਂ ਜ਼ੋਰ ਪੈਂਦਾ, ਨਾਲੇ ਪੂਰਾ ਮੰਨ ਲਾ ਵੀ ਸਰੀਰ ਦੀਆਂ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਬੰਦੇ ਦੀ, ਠੀਕ ਹੈ। ਤੇ ਮਿਹਨਤ ਬਹੁਤ ਉਹ ਕਰੋ ਜਿਹੜੀ ਸਹੀ ਆ। ਜਿਵੇਂ ਪੱਕੀ ਪੁੱਕੀ ਵਾਲਾ ਪੰਗਾ ਨਾ ਕਰਿਆ ਕਰੋ, ਪੱਕੀ ਵਾਲਾ ਤਾਂ ਪੰਗਾ ਐਵੇਂ ਆ, ਇਹਦਾ ਮਜਬੂਰੀ ਆ, ਠੀਕ ਹੈ। ਸੈਰ ਸੂਰ ਬੰਦਾ ਤੁਰ ਤੁਰ ਲੈਂਦਾ, ਕੋਈ ਚੱਕਰ ਨਹੀਂ। ਜੇ ਆਪਾਂ ਰਨਿੰਗ ਕਰਨੀ ਨਾ, ਰਨਿੰਗ ਨਹੀਂ ਕਦੀ ਪੱਕੀ ਤੇ ਕਰਨੀ ਚਾਹੀਦੀ, ਰਨਿੰਗ ਕਰੋ ਕੱਚੇ ਤੇ। ਚੱਲ ਪੱਕੀ ਤੇ ਆਉਂਦਾ ਸਾਈਕਲ ਸੂਕਲ ਲੈ ਗਿਆ, ਉਹ ਲੈ ਗਿਆ, ਉਹ ਗੱਲ ਵੱਖਰੀ ਹੈ। ਅੱਗੇ ਤੋਂ ਖਿਆਲ ਰੱਖਣਾ। ਚਲੋ ਮਿਲਦੇ ਆ ਦੋਸਤੋ, ਇੱਧਰ ਦੀ ਸਫਾਈ ਕਰੀ ਜਾਂਦੇ ਆ। ਤੇ ਕੰਮ ਕੂਰ ਤਾਂ ਐਵੇਂ ਹੀ ਹੁੰਦਾ ਪਸ਼ੂਆਂ ਦਾ, ਜਿਵੇਂ ਜਿਵੇਂ ਰੱਖੇ ਨੇ ਚੱਲਦੇ ਰਹਿੰਦੇ ਆ, ਤਾਂ ਇਹ ਤਾਂ ਮੁੱਕਦੇ ਨਹੀਂ ਸਾਰਾ ਦਿਨ ਜੇ ਬੰਦਾ ਕਰਨ ਵਾਲਾ ਹੋਵੇ ਤਾਂ। ਹਾਂ, ਜੇ ਨਿਬੇੜਨਾ ਫਿਰ ਭਾਵੇਂ ਬੰਦਾ 2 ਘੰਟੇ 'ਚ ਵੀ ਨਿਬੇੜ ਦਿੰਦਾ, ਠੀਕ ਹੈ। ਹਿੰਮਤ ਕਰਨੀ ਪੈਂਦੀ ਆ, ਸਵੇਰੇ ਟਾਈਮ ਉੱਠ ਕੇ ਲੱਗ ਜੇ, ਠੀਕ ਹੈ। ਤੇ ਹੁਣ ਪਾਣੀ ਪੂਣੀ ਜਿਵੇਂ ਅਸੀਂ ਪਿਆ ਤਾ, ਅੱਧੇ ਪੌਣੇ ਘੰਟੇ 'ਚ, ਅੱਧੇ ਘੰਟਾ ਸਫਾਈ ਹੋ ਜੂ, ਔਰ ਅੱਧੇ ਘੰਟੇ 'ਚ ਜ਼ਿਆਦਾ ਤੋਂ ਜ਼ਿਆਦਾ ਆਪਾਂ ਉੱਧਰ ਨਵ੍ਹਾ ਦਾਂਗੇ ਉਹਨਾਂ ਨੂੰ, ਪ੍ਰੈਸ਼ਰ ਨਾਲ ਮੋਟਰ ਲੱਗੀ ਹੋਈ ਹੈ। ਤੇ ਚਲੋ ਇਹੀ ਸੀ, ਚੱਲਦਾ ਰਹਿਣਾ ਕੰਮ।